ਹੇਠ ਅੱਜ ਅਸੀਂ ਸੰਪਰਕ ਪ੍ਰੋਗਰਾਮ ਦੇ ਅਧੀਨ ਅ, ਫਿਲੌਰ ਏਰੀਏ ਦੇ ਵਿੱਚ ਇੱਕ ਅ, ਪੁਲਿਸ ਪਬਲਿਕ ਮੀਟ ਕੀਤੀ ਹੈ, ਜਿਹਦੇ ਵਿੱਚ ਐਸਐਚਓ ਸਾਹਿਬ ਵੱਲੋਂ ਅ, ਅੱਜ ਸਾਰੀ ਪਬਲਿਕ ਨੂੰ ਇੱਥੇ ਇਕੱਤਰਿਤ ਕੀਤਾ ਗਿਆ। ਤਾਂ ਇਹਦੇ ਵਿੱਚ ਅਸੀਂ ਅ, ਪਿਛਲੇ ਸਾਲ ਦੀ ਕਾਰਗੁਜ਼ਾਰੀ ਸੰਬੰਧੀ ਵੀ ਅ, ਗੱਲਬਾਤ ਕੀਤੀ ਹੈ ਤੇ ਪਬਲਿਕ ਦੇ ਸਹਿਯੋਗ ਅ, ਦੀ ਮੰਗ ਵੀ ਕੀਤੀ ਹੈ ਤੇ ਉਹਨਾਂ ਨੂੰ ਇਹ ਵੀ ਦੱਸਿਆ ਕਿ ਉਹਨਾਂ ਦੇ ਸਹਿਯੋਗ ਦੇ ਨਾਲ ਆਪਾਂ ਜਿਸ ਤਰ੍ਹਾਂ ਦੀ ਅਚੀਵਮੈਂਟ ਲਾਸਟ ਈਅਰ ਦੇ ਵਿੱਚ ਵੀ ਅ, ਆਪਾਂ ਅਚੀਵ ਕੀਤੀ ਤੇ ਇਸੇ ਤਰ੍ਹਾਂ ਦੀ ਉਹਨਾਂ ਕੋਲ ਸਹਿਯੋਗ ਦੀ ਅਪੇਖਸ਼ਾ ਵੀ ਕੀਤੀ ਹੈ। ਤਾਂ ਇਹਦੇ ਨਾਲ ਨਾਲ ਅਸੀਂ ਇਹਨਾਂ ਨੂੰ ਇਹ ਵੀ ਦੱਸਿਆ ਹੈ ਕਿ ਸਾਡੇ ਜਿੰਨੇ ਵੀ ਅ, ਜਿਹੜੇ ਇਨਪੁਟਸ ਸੰਬੰਧੀ ਜਿਹੜੇ ਪੋਰਟਲ ਚੱਲਦੇ ਹਨ, ਕਿ ਉਹ ਸਾਨੂੰ ਕਿਸੇ ਤਰ੍ਹਾਂ ਦੀ ਇਨਫੋਰਮੇਸ਼ਨ ਸ਼ੇਅਰ ਕਰਨਾ ਚਾਹੁੰਦੇ ਹਨ ਤੇ ਉਹਨਾਂ ਦੀ ਜਿਹੜੀ ਆਇਡੈਂਟੀਟੀ ਹੈਗੀ ਹੈ, ਉਹ ਡਿਸਕਲੋਜ਼ ਨਹੀਂ ਕੀਤੀ ਜਾਵੇਗੀ। ਇਹ ਜਿਵੇਂ ਸੇਫ ਪੰਜਾਬ ਦਾ ਪੋਰਟਲ ਹੈ, ਇਹ ਬੜਾ ਟਾਈਮ ਬਾਉਂਡ ਤਰੀਕੇ ਨਾਲ ਇਹਦੇ ਵਿੱਚ ਆਪਾਂ ਕਾਰਗੁਜ਼ਾਰੀ ਕਰਨੀ ਹੁੰਦੀ ਹੈ। ਇਹਨੂੰ ਇਸ ਪੋਰਟਲ ਨੂੰ ਸਾਡੇ ਮਾਨਯੋਗ ਐਸਐਸਪੀ ਸਾਹਿਬ ਜਿਹੜੇ ਹੈਗੇ ਡਾਇਰੈਕਟਲੀ ਮੋਨੀਟਰ ਵੀ ਕਰਦੇ ਹਨ। ਤਾਂ ਇਸ ਪਬਲਿਕ ਦੇ ਵਿੱਚ ਪਬਲਿਕ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਸਾਡਾ ਅ, ਅ, ਸਹਿਯੋਗ ਦਿੱਤਾ ਤੇ ਬੜੇ ਵਧੀਆ ਤਰੀਕੇ ਨਾਲ, ਬੜੀ ਵਧੀਆ ਮਾਹੌਲ ਦੇ ਵਿੱਚ ਇਹ ਜਿਹੜਾ ਹੈਗਾ ਵਿਚਾਰ ਵਟਾਂਦਰਾ ਅ, ਹੋਇਆ ਇੱਥੇ।